ਭਰ ਲਈਆਂ ਬੋਰੀਆਂ 'ਚ, ਮੀਂਹ ਪੈ ਕੇ ਹਟਿਆ ਤੇ ਸਿੱਟਣ ਦੀ ਫੇਰ ਤਿਆਰੀ ਹੈ ਖਨੌਰੀ ਬਾਰਡਰ ਤੋਂ ਆ ਕੇ। ਜੀ। ਪੰਜਾਬ ਬੰਦ ਅੱਜ, ਪੰਜਾਬ ਬੰਦ ਆ, ਤਾਂ ਧੂਈਆਂ ਤੇ ਬੈਠੇ ਹਨਾ। ਉਹ ਮੰਦਰ ਦੇ ਕਣੀਆਂ ਘੱਟ ਦੇ ਭਾਈ। ਆਹਾ, ਮੀਂਹ ਨੇ ਭਾਈ ਕਣਕਾਂ ਤਾਂ ਬਣਾ ਤੀਆਂ ਹਨਾ। ਜਮਾਂ ਗੱਲ ਬਣ ਗਈ। ਢੱਕ ਗਈਆਂ ਮਾਣਾ, ਸੁੰਡੀ ਸਾਂਡੀ ਕਿੱਧਰ ਹੀ ਗਈ। ਬਣਾ ਤੀਆਂ ਭਾਈ ਕਣਕਾਂ ਤਾਂ, ਸੁੰਡੀ ਸਾਂਡੀ ਕਿੱਧਰ ਹੀ। ਚਿੱਕੜ ਚੀਲਾ, ਚਿੱਕੜ ਚੀਲਾ, ਚਿੱਕੜ ਚੀਲਾ, ਚਿੱਕੜ ਚੀਲਾ। ਲੰਘ ਗਿਆ ਭਾਈ, ਦਰਿਆ ਵਿੱਚ ਦੀ ਲੰਘ ਗਿਆ ਨਾ। ਮੱਛੀ ਦਰਿਆ। ਤੇ ਹੁਣ ਆਪਾਂ ਭਾਈ ਪਹੁੰਚ ਗਏ ਆ ਖੇਤ। ਮੀਂਹ ਪੈ ਗਿਆ ਤੇ ਜ਼ੀਰੋ ਡਰਿਲ ਕਿਹੜੀ ਹੈ ਤੇ ਸੁਪਰ ਸੀਡਰ ਕਿਹੜੀ ਹੈ, ਸਾਰੀਆਂ ਇੱਕੋ ਜਿਹੀਆਂ ਹੋ ਗਈਆਂ ਮੀਂਹ ਨਾਲ। ਹੁਣ ਕੁਦਰਤ ਤਾਂ ਭਾਈ ਕੁਦਰਤੀ ਹੈ ਨਾ। ਖਨੌਰੀ ਬਾਰਡਰ ਤੋਂ ਆ ਕੇ ਹੁਣ ਆਪਾਂ ਰੇਹ ਸਿੱਟਦੇ ਆਂ, ਫੇਰ ਲਾ ਕੇ ਆਵਾਂਗੇ ਗੇੜਾ ਦੋ ਚਾਰ ਦਿਨਾਂ ਨੂੰ, ਪੰਜ ਚਾਰ ਦਿਨ ਫੇਰ ਲਾ ਆਵਾਂਗੇ। ਹੁਣ ਫਿਰ ਰੇਹ ਵੀ ਫਸਲ ਵੀ ਭਾਈ ਜ਼ਰੂਰੀ ਹੈ, ਠੀਕ ਹੈ। ਤੇ ਹੁਣ ਆਪਾਂ ਸਿੱਟਣ ਲੱਗਦੇ ਆਂ ਰੇਹ ਤੇ ਹੰਸੇ ਨੇ ਰੋਕਤੀ ਗੱਡੀ ਤੇ ਇੱਕ ਬੰਦਾ ਲੈਣ ਗਿਆ ਚੜੂੰਗੇ ਤੇ ਆਪਾਂ ਬਾਅਦ ਚ ਤਾਂ ਕਰਦੇ ਆਂ ਤੁਹਾਡੇ ਨਾਲ ਗੱਲਬਾਤ। ਬੰਦ ਰੱਖਿਆ ਆ ਸਾਡਾ ਬੰਦਾ ਯਾਰ, ਮੂੰਹ ਨਹੀਂ ਖੋਲ੍ਹਦਾ ਯਾਰ। ਕਹੋ ਇਹਨੂੰ, ਖੋਲ੍ਹ ਲਾ ਯਾਰ। ਇੱਧਰ ਤਾਂ ਸਿੱਟੇ ਸੀ, ਹੁਣ ਇੱਧਰ ਰਹਿੰਦੀਆਂ ਭਰਾਵਾ ਚਾਰ, ਚਾਰ ਸਿੱਟੇ। ਇਹ ਹੁਣ ਰਹਿ ਗਈਆਂ ਆਪਣੇ ਕੋਲੇ 15, 15 ਸਿੱਟ ਦਿਆਂਗੇ ਚੱਲ।